ਉਸੀਂ ਦੇਖ ਰਹੀ ਹਾਂ ਪੰਜਾਬ ਬਾਦਰ ਨਿਊਜ਼ ਦੱਸਦੀ ਹੈ ਕਿ ਹਲਕਾ ਦਿਨਾਨਗਰ ਅਦੀਨ ਆਉਂਦੇ ਪਿੰਡ ਗੁਰਦੁਆਰਾ ਸਿੰਘ ਸਭਾ ਅਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਪਰਸੋਂ ਤੋਂ ਰੱਖੇ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਪੋਗਪ੍ਰਾਂਤ ਅੱਜ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਸਜਾਇਆ ਗਿਆ ਇਹ ਨਗਰ ਕੀਰਤਨ ਪਿੰਡ ਦੀਆਂ ਪਰਿਕਰਮਾ ਕਰਕੇ ਮੁੜ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਇਆ ਤੁਸੀਂ ਦੇਖ ਰਹੇ ਹੋ ਪੰਜਾਬ ਬਾਦਰ ਨਿਊਜ਼ ਮਾਣਕੇਸ਼ ਸ਼ਰਮਾ ਬਮਿਆ thank you ਗਾਰੇ ਪਰਸੀ ਗਾਰੇ ਮਾਲ ਮੁਰੀ ਦਾਦਾ ਹੋ ਨਾ ਆਪਣਾ ਦੇ ਕਿਸ ਨਗਰ ਵੱਲੋਂ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਸੇਖਾਂ ਸੂਰ ਸਾਧ ਸੰਗਤ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜਲਜੀਰਪਿੱਤਾ ਜੀ ਆ ਦਾ ਪ੍ਰਕਾਸ਼ ਵਿਹੜਾ ਨੂੰ ਸੰਗਤ 4 ਸਾਲ ਬੜੀ ਕਰਤਾ ਰਹੀ ਮੰਦੀ ਹੈ ਇਸ ਵਾਰ ਵੀ ਨਵ ਸੰਗਤ ਵੱਲੋਂ ਬੜਾ ਉਤਸ਼ਾਹ ਹੈ 9 10 ਜੰਪਰ ਸਾਹਿਬ ਦੀ ਸੰਗਤ ਨੇ ਸੇਵਾ ਨਿਭਾਈ ਅੰਮ੍ਰਿਤ ਵੇਲੇ ਅੱਜ ਨਗਰ ਕੀਰਤਨ ਸਵੇਰ ਤੋਂ ਪਹਿਲਾਂ ਧਰ ਕੀ ਬਾਣੀ ਆਈ ਤੇਨ ਸਗਲੀ ਚਿੰਤਾ ਮਟਾਈ ਸ੍ਰੀ ਅਖੰਡ ਪਾਤਸ਼ਾਹ ਦੀ ਦੇਹ ਭੋਗ ਪਏ ਤੋਂ ਪ੍ਰੰਤ ਨਗਰ ਕੀਰਤਨ ਦੀ ਸਾਰੀ ਪਿਆਰੀ ਕਰਦੇ ਸਾਡੇ ਕੋਲ ਸਤਿਗੁਰੂ ਸਾਹਿਬ ਬਾਲਕੀ ਸਾਹਿਬ ਜੀ ਦੇ ਵਿੱਚ ਸ਼ੌਭਤ ਹਨ ਪੰਜ ਪਿਆਰੇ ਸਿੰਘ ਸਹਿਬਾਨ ਅੱਜ ਅੱਗੇ ਅਗਵਾਈ ਕਰ ਰਹੇ ਹਨ ਘਾਡੀ ਜੱਟਾ ਇੰਟਰਨੈਸ਼ਨਲ ਵੀ ਵੀ ਜਲੇਰ ਕੋ ਉਹ ਪਰਪੰਦ ਦੀ ਸੇਵਾ ਜਿਵੇਂ ਜਵਾਨੀ ਆ ਰਹੀ ਹੈ ਜਿਸ ਦੀ ਸੇਵਾ ਉਹਨਾਂ ਕਰ ਰਹੇ ਹਨ ਸਮੂਹ ਸੰਗਤ ਦਾ ਬਹੁਤ ਸਹਿਯੋਗ ਹੈ ਥਾਂ ਥਾਂ ਤੇ ਪੜਾਪੜਾ ਸੰਗਤਾਂ ਸੇਵਾ ਕਰਕੇ ਜੀਵਨ ਸਫਲਾ ਕਰ ਰਹੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਨੌਜਵਾਨ ਪੀੜ੍ਹ ਨਸ਼ਿਆਂ ਤੋਂ ਮੁਕਤ ਹੋਵੇ ਅਮਰ ਤੇ ਸ਼ਗੀ ਗੁਰੂ ਨਾਲ ਜੁੜੇ ਬਾਣੀ ਦੇ ਬਾਣੇ ਦੇ ਤਰ੍ਹਾਂ ਜੇ ਬਣਨ ਤਾਂ ਜੋ ਕਿ ਪੰਥ ਵਿੱਚ ਵਾਤਾਵਰਣ ਹੋ ਸਕੇ ਪੰਥ ਦੀ ਸੇਵਾ ਕਰਸਣ ਸਾਡਾ ਨੌਜਵਾਨ ਜਿਹੜਾ ਸਾਡਾ ਨੌਜਵਾਨ ਜਿਹੜਾ ਹੈਗਾ ਵਾ ਕੋਈ ਜਿਵੇਂ ਪੰਥ ਦੀ ਸੇਵਾ ਕਰੇ ਨਾਲ ਨਾਲ ਦੇਸ਼ ਕੌਮ ਦੀ ਸੇਵਾ ਵੀ ਕਰਨ ਦੇ ਲਾਇਕ ਬਣੇ ਪੜ੍ਹੇ ਲਿਖੇ ਨੌਜਵਾਨ ਹੋਣ ਸੂਝਵਾਨ ਹੋਣ ਪੰਥ ਵਿੱਚ ਤਾਂ ਹੀ ਤਰੱਕੀ ਹੋ ਸਕਦੀ ਹੈ ਪੰਥ ਜੜ ਦੀ ਕਦਰ ਤਾਂ ਹੀ ਹੋ ਸਕਦਾ ਹੈ ਸਾਡਾ ਨੌਜਵਾਨ ਪੜ੍ਹਿਆ ਲਿਖਿਆ